ਇੱਕ ਦੋਸਤੋ, ਆਪਣਾ ਲੱਕੀ ਡਰਾ ਚੱਲੀ ਜਾਂਦਾ, ਕੋਈ ਤੁਸੀਂ ਪੈਸੇ ਨਹੀਂ ਪਾਉਣੇ, ਇੱਕ ਬਸ ਆਪਣਾ ਚੈਨਲ ਫੋਲੋ ਕਰਨਾ ਤੇ ਫੋਲੋ ਕਰਕੇ ਸਕਰੀਨਸ਼ਾਟ ਪਾਉਣਾ ਗਾ ਤੇ ਸ਼ੇਅਰ ਕਰਨਾ। ਚਾਰ ਪੰਜ ਜਣਿਆਂ ਨੂੰ ਤੁਸੀਂ ਸ਼ੇਅਰ ਕਰ ਦੇਣਾ ਤਕਰੀਬਨ। ਲੱਕੀ ਡਰਾ ਕੱਢਾਂਗੇ 20K ਤੇ, 20K ਦੇ ਉੱਤੇ ਜਾ ਕੇ ਆਪਾਂ ਲੱਕੀ ਡਰਾ ਕੱਢਾਂਗੇ ਤੇ ਤੁਹਾਨੂੰ ਇਹ ਫ੍ਰੀ ਦੇ ਵਿੱਚ ਪੇਟੀ ਮਿਲ ਸਕਦੀ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਟੇਪਰ ਪੇਟੀ ਤਿਆਰ ਕਰੀ ਆ ਆਪਾਂ, ਆਂਡਾਕਾਰ ਸਪੀਕਰ ਲੱਗੇ ਹੋਏ ਨੇ ਇਹਦੇ ਵਿੱਚ, JBL ਦੇ ਓਰੀਜਨਲ 9240 ਵਾਲਾ ਇਹਦੇ ਵਿੱਚ ਲੱਗਿਆ ਹੋਇਆ ਬੋਰਡ। ਬਹੁਤ ਸੋਹਣੀ ਲੁੱਕ ਬਣੀ ਆ। ਲੈਦਰ ਵਾਲੇ ਤੇ ਵਧੀਆ ਚ ਕੱਪੜਾ ਚੜਿਆ ਹੋਇਆ ਹੈਗਾ ਤੇ ਕਰੋ ਕੁਆਲਿਟੀ ਚੈੱਕ ਹਨਾ। ਫਾਈਬਰ ਛਤਰੀ ਦੇ ਥੱਲੇ ਲੱਗਣ ਵਾਸਤੇ ਟੇਪਰ ਪੇਟੀ ਤਿਆਰ ਕਰੀ ਆ ਆਪਾਂ, ਨਿਊ ਮਾਡਲ, ਫਸਟ ਟਾਈਮ ਆਪਾਂ ਮਾਡਲ ਇਹ ਤਿਆਰ ਕਰਿਆ। ਕਾਫੀ ਭਰਾਵਾਂ ਦੇ ਫੋਨ ਆਉਂਦੇ ਸੀ ਵੀ ਸਾਨੂੰ ਟੇਪਰ ਪੇਟੀ ਆਂਡਾਕਾਰ ਸਪੀਕਰਾਂ ਦੇ ਵਿੱਚ ਚਾਹੀਦੀ ਹੈ। ਆਹ ਮਾਡਲ ਆਪਾਂ ਤਿਆਰ ਕਰਿਆ ਹੈਗਾ, ਬਹੁਤ ਮਿੱਠੀ ਆਵਾਜ਼ ਹੈ ਇਹਦੀ। ਜੇ ਤੁਹਾਨੂੰ ਇਹ ਸੈੱਟ ਚਾਹੀਦਾ ਗਾ, 13,500 ਰੁਪਏ ਦੀ ਇਹਦੀ ਕੀਮਤ ਹੈਗੀ, 1 ਸਾਲ ਦੀ ਵਾਰੰਟੀ ਆ। ਕੋਈ ਵੀ ਫਾਲਟ ਪੈਂਦਾ ਤਾਂ ਆਪਣੇ ਕੋਲ ਜਦੋਂ ਮਰਜ਼ੀ ਤੁਸੀਂ ਦਿਖਾ ਸਕਦੇ ਹੋ। ਇਹ ਗੰਗਾ ਨਗਰ ਜਾਣੀ ਹੈਗੀ। ਜੇ ਤੁਹਾਨੂੰ ਵੀ ਇਸ ਤਰ੍ਹਾਂ ਸੈੱਟ ਚਾਹੀਦਾ ਦੋਸਤੋ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।